AAPSI SAANJH TV ਦਿਖਣੇ ਵਾਲੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਦਰਸ਼ਕੋ, ਜਿੰਨਾ ਤੁਸੀਂ ਪਤਾ ਕਿ ਸਾਡੇ ਜੰਮੂ ਕਸ਼ਮੀਰ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ, ਮਗਰ ਇਹਦੇ ਚਲਦੇ ਇੱਕ ਲੈਂਡ ਸਲਾਈਡ ਹੋਇਆ। ਤੁਸੀਂ ਤਸਵੀਰਾਂ ਮੈਂ ਸਾਫ਼ ਤੁਸੀਂ ਦੱਸਣ ਦੀ ਕੋਸ਼ਿਸ਼ ਕਰਾਂ ਤਾਂ ਦਿਖ ਸਕਦੇ ਹੋ ਕਿ ਇੱਕ Petrol Pump land slide ਦੀ ਚਪੇਟ ਵਿੱਚ ਆਈ ਹੈ। ਤਸਵੀਰਾਂ ਸਾਫ਼ ਮੈਂ ਆਪਣੇ ਚੈਨਲ ਦੇ ਮਾਧਿਅਮ ਕन्नै ਤੁੰਦੇ ਤੱਕ ਪਹੁੰਚਾਉਣੇ ਦੀ ਕੋਸ਼ਿਸ਼ ਕਰਾਂ ਦਾ, ਮਗਰ ਅਸ ਤੁੰਦੇ ਅੱਗੇ ਇਹੀ ਅਪੀਲ ਕਰਗੇ ਕਿ ਸਾਡੇ ਇਸ ਵੀਡੀਓ ਗੀ ਤੁਸੀਂ ਜ਼ਿਆਦਾ ਕੋਲਾ ਜ਼ਿਆਦਾ ਸ਼ੇਅਰ ਕਰਿਓ ਕਿ ਜਿੰਨੇ ਵੀ ਸਾਡੇ ਦਰਸ਼ਕ ਨੇ ਉਹਦੇ ਕੋਲੇ ਖਬਰ ਪੁੱਜ ਸਕੇ। ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਲੈਂਡ ਸਲਾਈਡ ਹੋਣੇ ਕਨੇ Petrol Pump ਦੀ ਕਿੰਨਾ ਛੱਤ ਜਿਹੜੀ ਸਾਰੀ ਹੈ ਇਹਦੀ ਚਪੇਟ ਵਿੱਚ ਆਈ ਹੈ। ਪਰ ਸ਼ੁਕਰ ਉਸ ਮਾਲਕ ਦਾ, ਪਰਮ ਪਿਤਾ ਪਰਮਾਤਮਾ ਦਾ, ਕਿ ਇਹਦੇ ਵਿੱਚ ਕੋਈ ਜਾਨ ਮਾਲ ਦਾ ਕੋਈ ਨੁਕਸਾਨ ਨਹੀਂ ਹੋਇਆ, ਗੱਡੀ ਕੋਈ ਤੇਲ ਪਵਾਉਣ ਨਹੀਂ ਆਈ ਦੀ, ਕਿ ਜਿਹਦੇ ਕਾਰਨ ਸਭ ਜਿਹੜਾ ਸੁਰੱਖਿਅਤ ਨੇ। ਤੋ ਦੇਖ ਸਕਦੇ ਹੋ ਕਿ ਜੇ ਇਸ ਟਰਾਂਸਫਾਰਮ ਦੀ ਵੀ ਤਸਵੀਰਾਂ ਮੈਂ ਤੁਹਾਨੂੰ ਦੱਸਣੇ ਦੀ ਕੋਸ਼ਿਸ਼ ਕਰਾਂ ਤਾਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਜਿਹੜਾ Petrol Pump ਕੀ ਨੁਕਸਾਨ ਹੋਇਆ। ਤੋ ਦੇਖ ਸਕਦੇ ਹੋ, ਅਸ ਆਪਣੇ ਚੈਨਲ ਦੇ ਮਾਧਿਅਮ ਕन्नै, ਜਿੰਨਾ ਤੁਸੀਂ ਪਤਾ ਹੈ ਕਿ ਸਾਡੇ ਜੰਮੂ ਕਸ਼ਮੀਰ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ, ਮਗਰ ਅਸ ਵੀ ਤੁਸੀਂ ਪਲ ਪਲ ਦੀ ਅਪਡੇਟ ਜਿਹੜੀ ਹੈ ਤੁੰਦੇ ਤੱਕ ਜ਼ਰੂਰ ਸ਼ੇਅਰ ਕਰਾ ਦੇ। ਮਗਰ ਤੁਸੀਂ ਦੇਖ ਸਕਦੇ ਹੋ, ਇਹ ਦੱਸਿਆ ਜਾ ਰਿਹਾ ਕਿ ਜੰਮੂ ਟੂ ਸ਼੍ਰੀਨਗਰ ਜਿਹੜਾ ਰਾਸ਼ਟਰੀ ਰਾਜਮਾਰਗ ਹੈ, ਉਹਦੇ ਉੱਪਰ ਇੱਕ Petrol Pump ਹੈ ਤੇ ਉਹਦੇ ਉੱਪਰ ਇੱਕ ਲੈਂਡ ਸਲਾਈਡ ਹੁੰਦਾ ਤੇ ਜਿਹਦੇ ਕਾਰਨ Petrol Pump ਕੀ ਕਿੰਨਾ ਕਸ਼ਤੀਗ੍ਰਸਤ ਹੋ ਜਾਂਦਾ। ਤੁਸੀਂ ਤਸਵੀਰਾਂ ਵੀ ਮੈਂ ਸਾਫ਼ ਤੁਸੀਂ ਦੱਸਣ ਦੀ ਕੋਸ਼ਿਸ਼ ਕਰਾਂ ਤਾਂ ਦੇਖ ਸਕਦੇ ਹੋ ਪਹਾੜ ਕਿੰਨਾ ਇਸ ਟਾਈਮ ਬਾਰਿਸ਼ ਜਿਹੜੀ ਲਗਾਤਾਰ ਹੋ ਰਹੀ ਹੈ, ਉਹਦੇ ਕਾਰਨ ਕਾਫੀ ਜ਼ਿਆਦਾ ਲੈਂਡ ਸਲਾਈਡ ਦੀਆਂ ਖਬਰਾਂ ਜਿਹੜੀਆਂ ਦੇਖਣ ਲਈ ਮਿਲਾ ਦੀਆਂ ਨੇ। Petrol Pump ਦੀਆਂ ਵੀ ਤਸਵੀਰਾਂ ਮੈਂ ਤੁੰਦੇ ਕੰਨੇ ਸਾਂਝੀਆਂ ਕਰਾ ਦਾ, ਮਰ ਦੱਸਿਆ ਯਾਦ ਹੈ ਕਿ ਕੋਈ ਜਾਨ ਮਾਲ ਦਾ ਕੋਈ ਨੁਕਸਾਨ ਨਹੀਂ, ਜਾਨ ਦਾ ਕੋਈ ਨੁਕਸਾਨ ਨਹੀਂ ਹੋਇਆ। ਤੁਸੀਂ ਤਸਵੀਰਾਂ ਲਾਈਵ ਆਪਣੇ ਚੈਨਲ ਦੇ ਮਾਧਿਅਮ ਕੰਨੇ ਤੁਸੀਂ ਦੱਸਣ ਦੀ ਕੋਸ਼ਿਸ਼ ਕਰਾਂ, ਮਗਰ ਅਸ ਤੁੰਦੇ ਅੱਗੇ ਬਾਰ-ਬਾਰ ਇਹ ਅਪੀਲ ਕਰਨਾ ਕਿ ਸਾਡੇ ਇਸ ਵੀਡੀਓ ਕੀ ਤੁਸੀਂ ਜ਼ਿਆਦਾ ਕੋਲਾ ਜ਼ਿਆਦਾ ਸ਼ੇਅਰ ਕਰਿਓ। ਜਿੰਨਾ ਤੁਸੀਂ ਪਤਾ ਕਿ ਮੌਸਮ ਵਿਭਾਗ ਦੀ ਤਰਫਾ ਵੀ ਲਗਾਤਾਰ ਐਡਵਾਈਜ਼ਰੀਆਂ ਜਾਰੀ ਕੀਤੀਆਂ ਜਾ ਰਹੀਆਂ ਨੇ ਕਿ ਕਿਉਂਕਿ ਤੇਈ ਤਰੀਕ ਕੋਲ ਲਈਏ ਛੱਬੀ ਤਰੀਕ ਤੱਕ ਜਿਹੜਾ ਕਾਫੀ ਅਲਰਟ ਜਾਰੀ ਕੀਤਾ ਦਾ। ਤਾਂ ਦਿਸ ਸਕਦਾ Petrol Pump ਦੀ ਛੱਤ ਕਿੰਨਾ ਇਸ ਪ- ਜਿਹੜੀ ਲੈਂਡ ਸਲਾਈਡ ਹੈ ਇਹਦੀ ਚਪੇਟ ਵਿੱਚ ਆਈ ਚੁੱਕੀ ਦੀ ਹੈ।